ਭਗਵੰਤ ਮਾਨ ਸਿਆਂ ਤੇਰੇ ਲਾਰੇ ਤੇ ਵਿਆਹੇ ਵੀ ਕੁਆਰੇ। ਭਗਵੰਤ ਮਾਨ ਸਿਆਂ ਤੇਰੇ ਰੰਗ ਤੇ ਪੰਜਾਬ ਦੀ ਨੌਜਵਾਨੀ ਚਿੱਟੇ 'ਚ ਤੰਗ। ਪੰਜਾਬ ਭਗਵੰਤ ਮਾਨ ਸਿਆਂ ਤੇਰੇ ਰੰਗ ਤੇ ਨੌਜਵਾਨ ਬਾਹਰ ਜਾਣ ਨੂੰ ਤੰਗ। ਇਹ ਬਾਹਰ ਕੋਈ ਸ਼ੌਂਕ ਨੂੰ ਨਹੀਂ ਜਾ ਰਹੇ, ਤੂੰ ਘੱਲ ਰਿਹਾ ਤੇ ਤੂੰ ਤੰਗ ਕਰ ਰਿਹਾ ਤਾਂ ਲੋਕ ਜਾ ਰਹੇ ਆ। ਮੇਰੇ ਕੋਲ ਆ ਮਾਂ-ਬਾਪ ਆਏ ਆ ਜਿਨ੍ਹਾਂ ਨੇ ਆਪਦਾ ਬੱਚਾ ਪੜ੍ਹਾਇਆ। ਕੀ ਕਰਾਇਆ ਜੀ ਤੁਸੀਂ?
ਐਮਐਸਸੀ ਐਗਰੀਕਲਚਰ।
ਹਾਂ, ਐਮਐਸਸੀ ਐਗਰੀਕਲਚਰ ਲੁਧਿਆਣੇ ਤੋਂ ਕਰਾਈ।
ਐਗਰੀਕਲਚਰ ਲੁਧਿਆਣੇ।
ਉਹ ਇਹਨਾਂ ਨੇ ਆਪਦੇ ਕੋਲੋਂ ਨਹੀਂ ਕਰਾਈ, ਉਹ ਤੇਰੇ ਕਹਿਣ ਤੇ ਕਰਾਈ ਆ। ਤੂੰ ਕਿਹਾ ਸੀ ਜਿਵੇਂ ਪਿੰਡਾਂ ਦੇ ਵਿੱਚ ਮਾਸਟਰ ਹੁੰਦੇ ਸਕੂਲਾਂ ਦੇ ਵਿੱਚ, ਉਸੇ ਤਰ੍ਹਾਂ ਅਸੀਂ ਹਰ ਪਿੰਡ ਦੇ ਵਿੱਚ ਖੇਤੀਬਾੜੀ ਜਿਹੜਾ ਖੇਤੀਬਾੜੀ ਮਾਸਟਰ ਵੀ ਰੱਖਾਂਗੇ, ਉਹ ਦੱਸੂਗਾ ਵੀ ਭਾਈ ਇੱਥੋਂ ਆਹ ਬੀਜੋ, ਤੁਸੀਂ ਆਹ ਕਰੋ, ਤੇ ਨਾਲ ਜਿਹੜਾ ਕਹਿ ਲੋ ਨਾਲੇ ਤਾਂ ਰੁਜ਼ਗਾਰ ਮਿਲੂਗਾ, ਨਾਲੇ ਫਸਲ ਚੰਗੀ ਹੋਊਗੀ।
ਹਾਂ, ਸਕੂਲਾਂ ਚ ਮਾਸਟਰ।
ਇਹ ਗੱਲਾਂ ਅਸੀਂ ਕੋਈ ਆਪਦੇ ਕੋਲੋਂ ਨਹੀਂ ਕਹਿ ਰਹੇ, ਅੰਕਲ ਜੀ ਕੋਲ Video ਆ, Video ਵਿਖਾ ਰਹੇ ਆ। ਪਹਿਲੀ ਗੱਲ ਤਾਂ ਇਹ ਵੀ ਜਿਹੜਾ ਤੂੰ ਕੰਮ ਕਰਨਾ ਹੀ ਨਹੀਂ ਤੇ ਤੂੰ ਲੋਕਾਂ ਦਾ ਫਿਰ ਪੈਸਾ ਬਰਬਾਦ ਕਿਉਂ ਕਰਵਾ ਰਿਹਾ ਪੜ੍ਹਾਈ ਦੇ ਵਿੱਚ? ਇਹਨਾਂ ਨੇ ਵੀ ਪੱਚੀ ਲੱਖ ਰੁਪਈਆ ਛੇ ਸਾਲਾਂ ਦੇ ਵਿੱਚ ਲਾ ਦਿੱਤਾ, ਪੜ੍ਹਾਈ ਤੇ ਵੀ ਲੱਗਦਾ। ਮੁੰਡਾ ਲੁਧਿਆਣੇ ਰਹਿੰਦਾ, ਇੱਥੋਂ ਲਗਭਗ ਲੁਧਿਆਣਾ ਮੇਰੇ ਫਾਜ਼ਿਲਕਾ ਤੋਂ ਢਾਈ ਢਾਈ ਸੌ ਕਿਲੋਮੀਟਰ ਪੈ ਜਾਂਦਾ। ਉੱਥੇ ਰਹਿਣਾ, ਉੱਥੋਂ ਦਾ ਖਰਚਾ, ਇਹ ਕੋਈ ਘਰ ਤਾਂ ਹੈ ਨਹੀਂ, ਕੋਈ ਮਾਂ ਦਾ ਛਾਬਾ ਤਾਂ ਹੈ ਨਹੀਂ ਜਾ ਕੇ ਅਗਲਾ ਸਿੱਧੀ ਚੱਕ ਲੂ। ਕਿਉਂ ਜੀ?
ਸਹੀ ਗੱਲ ਹੈ।
ਉੱਥੇ ਪਾਣੀ ਵੀ ਮਿਲਣਾ ਤਾਂ ਵੀਹ ਰੁਪਈਆਂ ਦੀ ਬੋਤਲ ਮਿਲਣੀ ਆ, ਕਿਉਂਕਿ ਚੰਗਾ ਤਾਂ ਪਾਣੀ ਮਿਲਦਾ ਵੀ ਨਹੀਂ। ਅਸੀਂ ਇੱਕ ਨਵੰਬਰ ਨੂੰ ਆਏ ਸੀਗੇ ਤੇ ਪਾਣੀ ਸਾਨੂੰ ਪਤਾ ਸੀ ਬੋਤਲਾਂ ਦਾ ਲੈ ਲੈ ਪੀਤਾ। ਹੁਣ ਤੂੰ ਉੱਥੇ ਇੱਕ ਪਾਸੇ ਡਿਬੇਟਾਂ ਰੱਖੀਆਂ ਸੀ ਇੱਕ ਨਵੰਬਰ ਨੂੰ, ਤੇ ਇੱਕ ਨਵੰਬਰ ਤੋਂ ਪਹਿਲਾਂ ਇੱਕ ਦਿਨ ਸ਼ਾਮ ਨੂੰ ਜਿਹੜੇ ਇਹ ਨੌਜਵਾਨ ਸੀਗੇ ਇਹਨਾਂ ਦੇ ਜਿਹੜੀ ਆ ਐਮਐਸਸੀ ਹਾਂ ਐਗਰੀਕਲਚਰ ਵਾਲੇ, ਤੂੰ ਉਹਨਾਂ ਨੂੰ ਪਹਿਲਾਂ ਹੀ ਨਜ਼ਰ ਬੰਦ ਕਰਾਤਾ।
ਬੱਚੇ ਬੱਚੇ ਹੈਗੇ ਸੀ ਐਗਰੀਕਲਚਰ ਵਾਲੇ,
ਹੁਣ ਇਹ ਗੱਲ ਦੀ ਤੈਨੂੰ ਸ਼ਰਮ ਚਾਹੀਦੀ ਆ, ਬਹੁਤ ਜ਼ਿਆਦਾ ਸ਼ਰਮ ਚਾਹੀਦੀ ਆ ਕਿ ਤੂੰ ਇੱਕ ਮਾਂ-ਬਾਪ ਦੀਆਂ ਬਦਸੀਸਾਂ ਲੈ ਰਿਹਾ।
ਉਹਨਾਂ
ਇਹਨਾਂ ਦਾ ਕੱਲਾ ਕੱਲਾ ਪੁੱਤ ਆ, ਉਹ ਕਹਿੰਦਾ ਹੁਣ ਮੈਂ ਬਾਹਰ ਜਾ ਵੜਨਾ, ਔਰ ਛੱਬੀ ਸਤਾਈ ਸਾਲ ਉਹਦੀ ਉਮਰ ਆ। ਐਮਐਸਸੀ ਐਗਰੀਕਲਚਰ ਉਹਨੇ ਕੀਤੀ ਆ,
ਐਮਐਸਸੀ ਐਗਰੀਕਲਚਰ ਕੀਤੀ ਹੈ।
ਹਾਂ, ਤੇ ਔਰ ਜਿਹੜੀ ਕਹਿ ਲੋ ਤੁਹਾਡੇ ਕਹਿਣ ਤੇ ਕਰਵਾਈ, ਔਰ ਤੇਰੇ ਤੇ ਯਕੀਨ ਸੀ ਇਹਨਾਂ ਨੂੰ ਵੀ ਤੂੰ ਇਹਨਾਂ ਨੂੰ ਨੌਕਰੀ ਦੇਵੇਂਗਾ।
ਫਾਰਮਿੰਗ।
ਅਕਸਰ ਭਗਵੰਤ ਮਾਨ ਆ ਦੂਜੀਆਂ ਸਰਕਾਰਾਂ ਨੂੰ ਹਰਾ ਕੇ ਬਣਿਆ ਤੇ ਬਹੁਤ ਕੁਝ ਇਹਨੇ ਪੰਜਾਬ ਦਾ ਇਹਨੇ ਕਿਹਾ ਸੀ ਮੈਂ ਆਹ ਕਰੂੰਗਾ ਤੇ ਮੈਂ ਉਹ ਕਰੂੰਗਾ। ਪਰ ਇਸ ਟਾਈਮ ਰੋਣੇ ਮੇਰੇ ਕੋਲ ਆਹ ਰੋ ਰਹੇ ਆ ਤੇ ਨਾਲ ਹੀ ਰੋਣੇ ਰੋ ਰਹੇ ਆ ਉਹਨਾਂ ਦੇ ਮਾਤਾ ਜੀ। ਉਹ ਕਹਿੰਦੇ ਕੱਲਾ ਕੱਲਾ ਮੁੰਡਾ, ਹੁਣ ਉਹਦੀ ਵਿਆਹੁਣ ਵਾਲੀ ਉਮਰ ਆ, ਉਹ ਆਂਦਾ ਅਸੀਂ ਬਾਹਰ ਜਾਣਾ ਤੇ ਅਸੀਂ ਬਾਹਰ ਕਿਵੇਂ ਘੱਲੀਏ? ਅਕਸਰ ਬਚਪਨ ਤੋਂ ਉਹ ਲੱਗਿਆ ਪੜ੍ਹਨ ਲਿਖਣ ਤੇ ਹੁਣ ਤਾਂ ਕੋਈ ਕੰਮ ਵੀ ਨਹੀਂ ਕਰ ਸਕਦਾ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਬਾਹਰ ਘੱਲਣ ਦੇ ਵਿੱਚ ਤੇਰਾ ਪੂਰਾ ਯੋਗਦਾਨ ਆ। ਤੂੰ ਇਹ ਨਹੀਂ ਕਹਿ ਸਕਦਾ ਕਿ ਨੌਜਵਾਨੀ ਬਾਹਰ ਜਾ ਰਹੀ ਆ।
ਔਰ ਜਿਹੜੇ ਯੂਪੀ ਬਿਹਾਰ ਤੋਂ ਲਿਆ ਕੇ ਤੂੰ ਰੋ- ਜਿਹੜਾ ਕਹਿ ਲਓ ਉਹਨਾਂ ਨੂੰ ਨੌਕਰੀਆਂ ਦਿੰਨਾ, ਇੱਥੇ ਕਦੇ ਕੋਈ ਲਾਤਾ, ਕਦੇ ਕੋਈ ਲਾਤਾ, ਤੇ ਤੇਰਾ ਜਿਹੜਾ ਮੀਤ ਹੇਅਰ ਮੰਤਰੀ ਆ, ਉਹ ਆਂਦਾ ਦੱਸੋ ਜੀ ਅਸੀਂ ਕਿਵੇਂ ਲਾ ਸਕਦੇ ਆ, ਜਦੋਂ ਇਹ ਅਸੀਂ ਬਦਲ ਹੀ ਨਹੀਂ ਸਕਦੇ, ਐ ਨਹੀਂ ਕਰ ਸਕਦੇ। ਤੇ ਤੁਹਾਨੂੰ ਬਾਨਵੇਂ ਨੂੰ ਬਣਾਇਆ ਕਾਹਦੇ ਵਾਸਤੇ ਆ? ਕਿ ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਕਿਹੜਾ ਕਾਨੂੰਨ ਆ ਵੀ ਜਿਹੜਾ ਜਾ ਕੇ ਕੋਈ ਬੰਦਾ ਉੱਥੇ ਥਾਂ ਨਹੀਂ ਲੈ ਸਕਦਾ, ਉੱਥੇ ਮਕਾਨ ਨਹੀਂ ਲੈ ਸਕਦਾ, ਕੋਈ ਨੌਕਰੀ ਨਹੀਂ ਕਰ ਸਕਦਾ, ਉਸੇ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਤੁਸੀਂ ਮਤਾ ਪਾਓ। ਸਾਡਾ ਤਾਂ ਪੰਜਾਬ ਖਾਲੀ ਹੋਈ ਜਾਂਦਾ ਏਜੰਸੀਆਂ ਦੇ ਪਲਾਨ ਦੇ ਤਹਿਤ, ਤੇ ਤੁਸੀਂ ਮੂੰਹ ਚੱਕ ਕੇ ਸਾਰਾ ਕਦੇ ਉਹ ਕੇਜਰੀਵਾਲ ਦੇ ਮਗਰ ਭੱਜ ਗਏ, ਕਦੇ ਕਿਵੇਂ ਭੱਜ ਗਏ। ਤੁਹਾਨੂੰ ਪਤਾ ਹੀ ਹੋਣਾ ਜਦੋਂ ਕੇਜਰੀਵਾਲ ਆਉਂਦਾ, ਜਦੋਂ ਕੇਜਰੀਵਾਲ ਆਉਂਦਾ ਤੇ ਉਦੋਂ ਤੂੰ ਪੰਜਾਹ ਪਚਵੰਜਾ ਕਰੋੜ ਰੁਪਈਆ ਖਰਚਾ ਕਰਦਾ ਇੱਕ ਰੈਲੀ ਤੇ ਤਿੰਨ ਚਾਰ ਘੰਟਿਆਂ ਦੇ ਵਿੱਚ।
ਹਾਂਜੀ।
ਦੂਜੇ ਪਾਸੇ ਤੂੰ ਮੱਤਾਂ ਦਿੰਨਾ ਉਹਨਾਂ ਲੋਕਾਂ ਨੂੰ ਕਿ ਵਿਆਹ ਤੇ ਇੰਨਾ ਖਰਚਾ ਨਾ ਕਰੋ। ਉਹ ਭਾਈ, ਜਿਨ੍ਹਾਂ ਦੇ ਖੁਦ ਘਰ ਕੱਚਦੇ ਆ, ਉਹ ਲੋਕਾਂ ਦੇ ਘਰਾਂ 'ਚ ਡਲੇ ਮਾਰੀ ਜਾਂਦੇ ਆ। ਕਮਾਲ ਦੀ ਗੱਲ ਹੋ ਗਈ। ਭਗਵੰਤ ਮਾਨ ਸਿਆਂ, ਝਾਤੀ ਮਾਰ ਇੱਧਰ, ਕਿੱਧਰ ਝਾਕੀ ਜਾਨਾ? ਇਹ ਉਹ ਮਾਂ-ਬਾਪ ਆ, ਕੱਲੇ ਇਹ ਨਹੀਂ, ਇਹ ਸਾਰੇ ਪੰਜਾਬ ਦੇ ਮਾਂ-ਬਾਪ ਦੀ ਕਿੰਨੇ ਕੁ ਤੁਹਾਡੇ ਅਨੁਸਾਰ ਉਹ ਜਿਹੜੀ ਤੁਸੀਂ ਐਮਐਸਸੀ ਐਗਰੀ।
ਬ- ਬਹੁਤ ਬੱਚੇ, ਚੌਦਾਂ ਪੰਦਰਾਂ ਹਜ਼ਾਰ ਬੱਚਾ ਕੀਤੀ ਫਿਰਦਾ ਹੈ।
ਅੱਛਾ ਜੀ।
ਤੇ ਉਹ ਸਿਰਫ ਡੇਢ ਸੌ ਪੋਸਟ ਕੱਢੀ।
ਡੇਢ ਸੌ ਪੋਸਟ ਕੱਢੀ ਹੈ।
ਡੇਢ ਸੌ ਪੋਸਟ ਕੱਢੀ, ਉਹ ਤੀਹ ਬਾਈ ਮਾਰਚ ਨੂੰ ਟੈਸਟ ਲੈਣਾ ਸੀ, ਉਹ ਹੁਣ ਬਾਈ ਮਾਰਚ ਦੀ ਬਜਾਏ ਹੈਗਾ ਤੀਹ ਜੂਨ ਨੂੰ ਕਰ ਲਿਆ।
ਹਾਂ, ਤੇ ਇਹ ਤਾਂ ਹੁੰਦਾ ਅਸੀਂ ਪਿੰਡ ਪਿੰਡ ਦੇ ਵਿੱਚ ਐਗਰੀਕਲਚਰ ਟੀਚਰ ਰੱਖਾਂਗੇ।
ਕੋਈ ਕੁਛ ਨਹੀਂ ਕੀਤਾ, ਕੋਈ ਨਾਂ ਹੀ ਨਹੀਂ ਹੈਗਾ, ਗੱਲ ਹੀ ਨਹੀਂ ਸੁਣੀ ਇਹਨਾਂ ਬੱਚਿਆਂ ਦੀ। ਜਦੋਂ ਲੁਧਿਆਣੇ ਡਿਬੇਟ ਰੱਖੀ ਸੀ,
ਤੇ ਤੁਸੀਂ ਮੈਨੂੰ ਦੱਸ ਰਹੇ ਸੀ ਆਪਣਾ ਜਿਹੜਾ ਖੇਤੀਬਾੜੀ ਮੰਤਰੀ, ਇਹਦੇ ਕੋਲ ਗਏ ਤੁਸੀਂ ਆ ਖੁੱਡੀਆਂ ਕੋਲ,
ਉਹ ਕਹਿੰਦੇ ਉਹ ਕਹਿੰਦੇ ਇੱਕ ਕੋਰਸ ਬੱਚੇ ਗਏ, ਉਹ ਬੱਚਿਆਂ ਨੂੰ ਕਹਿੰਦੇ ਇਹ ਤਾਂ ਸਾਰਾ ਤੋਂ ਨੀਚਲਾ ਕੋਰਸ ਹੈ, ਇਹ ਤਾਂ ਕੋਰਸ ਹੀ ਮਾੜਾ ਹੈਗਾ।
ਤੇ ਫਿਰ ਇਹਨੂੰ ਬੰਦ ਕਰੋ।
ਇਹ
ਫਿਰ ਤੈਨੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਬਣਾਇਆ?
ਇਹ ਯੂਨੀਵਰਸਿਟੀ ਫਿਰ ਬੰਦ ਕਰ ਦੇਣ ਜੀ, ਯੂਨੀਵਰਸਿਟੀ ਇਹ ਕੋਰਸ ਹੀ ਮਾੜਾ ਹੈ ਤੇ ਯੂਨੀਵਰਸਿਟੀ ਬੰਦ ਕਰ ਦੇਣ।
ਨਹੀਂ, ਸਭ ਤੋਂ ਪਹਿਲਾਂ ਤਾਂ ਇਹਦਾ ਅਹੁਦਾ ਭੰਗ ਕਰਨ ਖੇਤੀਬਾੜੀ ਮੰਤਰੀ ਦਾ, ਵੀ ਤੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਲੱਗਿਆ?
ਅਹ ਇਹ- ਇਹ-
ਜੇਕਰ ਜੇਕਰ ਇਹ ਤੈਨੂੰ ਇਹ ਲੱਗਦਾ ਵੀ ਇਹ ਤਾਂ ਕੋਰਸ ਹੀ ਸਾਰਿਆਂ ਤੋਂ ਨੀਵਾਂ ਕੋਰਸ ਆ, ਮਾੜਾ ਕੋਰਸ ਆ, ਤੇ ਫਿਰ ਤੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਬਣਿਆ ਫਿਰਦਾ? ਆਪ ਜਵਾਬ ਦੇ ਇਸ ਗੱਲ ਦੇ। ਜਿਹੜਾ ਤੁਸੀਂ ਕਰੋੜਾਂ ਰੁਪਈਆ ਰੈਲੀਆਂ ਤੇ ਲਾਇਆ, ਹਰ ਹਰ ਰੈਲੀ ਤੇ ਕਰੋੜਾਂ ਰੁਪਈਆ ਖਰਚਾ ਕਰਦੇ ਆ, ਯਾਰ ਤੁਸੀਂ ਉਹੀ ਡੇਢ ਦੋ ਸੌ ਕਰੋੜ ਰੁਪਈਆ ਜਿਹੜਾ ਤੁਸੀਂ ਉਹ ਬੱਚਾ ਲਵਾ ਦਿੰਦੇ। ਫੇਰ ਤੂੰ ਇਹ ਗੱਲ ਕਹੀ ਆ ਭਗਵੰਤ ਮਾਨ ਸਿੰਘ, ਅੰਕਲ ਕੋਲ Video ਸੇਵ ਪਈ ਆ, ਉਹ ਮੈਂ ਜਿਹੜੀ Video ਆ ਉਹ Video ਵੇਖੀ ਆ, ਤੇ ਜੇ ਮੈਨੂੰ ਮਨ ਕੱਢ ਕੇ ਵਿਖਾਓ, ਮੈਂ ਲੋਕਾਂ ਨੂੰ ਵੀ ਸੁਣਾਵਾਂ। ਉਹਦੇ ਵਿੱਚ ਕੀ ਕਿਹਾ? ਪਿੰਡ ਪਿੰਡ ਦੇ ਵਿੱਚ ਐਗਰੀਕਲਚਰ ਜਿਵੇਂ ਮਾਸਟਰ, ਜਿਵੇਂ ਦੂਜੇ ਸਕੂਲਾਂ 'ਚ ਮਾਸਟਰ ਆ, ਉਸੇ ਤਰ੍ਹਾਂ ਖੇਤੀਬਾੜੀ ਦਾ ਮਾਸਟਰ ਰੱਖਾਂਗੇ।
ਇਹ ਦੂਜੇ
ਇਹ ਉਹ ਜਿਹੜੀ ਤੁਸੀਂ WhatsApp ਤੇ ਕੱਢੀ ਸੀ ਨਾ ਜਿਹੜੀ, ਇਹ ਇੱਕ ਮਿੰਟ ਮੈਂ ਇੱਥੇ ਮੈਨੂੰ ਛੱਡਿਆ ਜੀ ਮਾੜਾ ਜਿਹਾ, ਉਹ ਇੱਥੇ ਪਈ ਹੋਣੀ ਕਿਤੇ,
ਹਾਂ, ਉਹ ਫਿਰ ਉਹ ਥੱਲੇ ਹੀ ਹੈ ਸਾਰਾ।
ਆ ਆ ਚਲਾਇਆ ਜੀ। ਤੇ ਤੂੰ ਇਹ ਗੱਲ ਕਹਿਤੀ ਭਗਵੰਤ ਮਾਨ ਸਿਆਂ, ਗੌਰ ਕਰ ਕਿ ਹਰ ਪਿੰਡ ਪਿੰਡ ਦੇ ਵਿੱਚ ਖੇਤੀਬਾੜੀ ਰੱਖਾਂਗੇ, ਤੇ ਪੋਸਟਾਂ ਕਿੰਨੀਆਂ ਕੱਢੀਆਂ?
ਡੇਢ ਸੌ
ਹੁਣ ਲਗਭਗ ਤੇਰਾਂ ਹਜ਼ਾਰ ਪਿੰਡ ਆ ਤੇ ਤੂੰ ਤੇਰਾਂ ਹਜ਼ਾਰ ਪੋਸਟ ਤਾਂ ਕੱਢਦਾ।
ਤੇ ਤੇਰਾਂ ਤੇਰਾਂ ਹਜ਼ਾਰ ਬੱਚਾ ਹੈ।
ਇਹ ਕਹਿੰਦੇ ਨਰਕਾਂ ਦੇ ਵਿੱਚ, ਨਰਕ ਤਾਂ ਕੋਈ ਬਹੁਤੀ ਵੱਡੀ ਚੀਜ਼ ਨਹੀਂ ਲੱਗਣੀ ਤੁਹਾਨੂੰ, ਉੱਥੇ ਕਹੋਗੇ ਕਿ ਸਾਨੂੰ ਨਰਕਾਂ 'ਚ ਸਿੱਟ ਦੇ, ਪਰ ਰੱਬ ਨੇ ਕਹਿਣਾ ਕਿ ਲੋਕ ਇੰਨੇ ਦੁਖੀ ਹੋਏ ਆ। ਬਦ ਸੀਸ ਤਾਂ ਇੱਕ ਮਾੜੀ ਹੁੰਦੀ ਆ, ਕਿਉਂ ਜੀ?
ਸਹੀ ਗੱਲ ਹੈ। ਅਸੀਂ ਯਾਰ
ਬਦ ਸੀਸ ਤਾਂ ਇੱਕ ਮਾੜੀ ਹੁੰਦੀ ਆ, ਪਰ ਤੁਸੀਂ ਤਿੰਨ ਕਰੋੜ ਬਦ ਸੀਸ ਲੱਗੀ ਆ ਤੁਹਾਨੂੰ, ਤੇ ਉਹ ਇੱਕ ਵਾਰੀ ਨਹੀਂ ਲੱਗਦੀ। ਤਿੰਨ ਕਰੋੜ ਬਦ ਸੀਸ ਤੁਹਾਨੂੰ ਆਏ ਦਿਨ ਆਏ ਘੰਟੇ ਲੱਗਦੀ ਆ। ਪੰਜਾਂ ਸਾਲਾਂ ਦੇ ਵਿੱਚ ਤੁਹਾਨੂੰ ਇਹ ਯਾਦ ਰੱਖ ਲਓ, ਤਿੰਨ ਕਰੋੜ ਡੇਲੀ ਦੀ ਬਦਸੀਸ ਤੇ ਦਸਾਂ ਦਿਨਾਂ ਦੀ ਕਿੰਨੀ ਹੋ ਗਈ? ਤੀਹ ਕਰੋੜ ਬਦਸੀਸ। ਤੇ ਜੇਕਰ ਗੱਲ ਕਰੀਏ ਕਿੱਥੇ ਦੀ ਕਿੱਥੇ ਗਈ, ਅਰਬਾਂ ਖਰਬਾਂ ਤੁਹਾਨੂੰ ਬਦਸੀਸ ਲੱਗਣੀ ਆ, ਤੇ ਇਹਦਾ ਹਰਜਾਨਾ ਤੂੰ ਭਰਨਾ, ਇਹ ਹਰਜਾਨਾ ਤੈਨੂੰ ਭਰਨਾ ਪੈਣਾ। ਇਹਨਾਂ ਦੀ ਬਦਸੀਸ ਪਰੇ ਰਹਿ ਗਈ, ਤੇ ਜਿਹੜੇ ਐਨ ਆਰ ਆਈ ਝੋਲੀਆਂ ਟੱਡ ਟੱਡ ਕੇ ਉਹਨਾਂ ਨੇ ਆਪਦੀ ਮਿਹਨਤ ਦਾ ਤੁਹਾਨੂੰ ਆ, ਉਹ ਲੋਕ ਦੱਸਦੇ ਹੁੰਦੇ ਸਾਨੂੰ ਫੋਨ ਕਰਕੇ ਕਿ ਅਸੀਂ ਫੰਡ ਦਿੱਤੇ ਇਹਨਾਂ ਨੂੰ, ਪਰ ਉਹਨਾਂ ਦੀ ਬਦਸੀਸ ਵੀ ਲੱਗਣੀ ਆ। ਯਾਦ ਰੱਖੀ ਕਿ ਨਰਕ ਮੰਗੋਗੇ ਪਰ ਤੁਹਾਨੂੰ ਨਰਕ ਨਹੀਂ ਮਿਲਣੇ, ਯਾਦ ਰੱਖ ਲਓ। ਤੁਸੀਂ ਕੋਈ ਗੱਲ ਕਹਿਣੀ ਚਾਹੋਗੇ ਹੋਰ ਕੋਈ?
ਸਾਨੂੰ ਇਹੋ ਹੈ ਵੀ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦੇਣ, ਜਿਹੜੇ ਐਮਐਸਸੀ ਐਗਰੀਕਲਚਰ ਵਾਲੇ ਤੁਰੇ ਫਿਰਦੇ ਤੁਰੇ ਫਿਰਦੇ, ਜੇ
ਜੇ ਟੀਚਰ ਕਿਹਾ ਤਾਂ ਟੀਚਰ ਲਾਵੇ।
ਹਾਂ ਬਿਲਕੁਲ।
ਟੀਚਰ ਕਹੇ ਤੇ ਟੀਚਰ ਲਾਵੇ, ਬੱਚਿਆਂ ਨੂੰ ਰੁਜ਼ਗਾਰ ਮਿਲੇ।
ਤੇ ਜੇ ਨਹੀਂ ਲਾਉਣੇ
ਇੰਨੇ ਦੇ ਨਹੀਂ ਲਾਉਣੇ ਤੇ ਫਿਰ ਬੱਚੇ ਖਰਚਾ ਦੇ
ਹਾਂ, ਤਾਂ ਸਾਡਾ ਖਰਚਾ ਦੇਵੇ।
ਸਾਡੇ ਪੈਸੇ ਮੜੇ,
ਹਾਂ, ਸਾਡੇ ਪੈਸੇ ਮੜਾ।
ਪੈਸੇ ਮੋੜਾ ਵੀ ਜਿਹੜੇ ਇਹਨੇ ਕੱਟੇ।
ਸਾਡਾ ਵੀਹ ਪੱਚੀ ਲੱਖ ਰੁਪਏ ਲੱਗਿਆ ਸਣੇ ਵਿਆਜ, ਯਾਦ ਰੱਖੋ।
ਹਾਂ, ਸਾਡੇ ਵਿਆਜ ਦੇਵੇ।
ਤੇ ਆ ਮੇਰੀ ਵੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਜਿਹੜਾ ਇਹ ਭਾਈ ਸਾਹਿਬ ਇਹ ਬੜੇ ਜਿਹੜੇ ਐਗਰੀਕਲਚਰ ਵਾਲਿਆਂ ਨੇ ਕੀਤੀ ਆ, ਮੈਨੂੰ ਅੰਕਲ ਜੀ ਕਾਫੀ ਦਿਨਾਂ ਦੇ ਫੋਨ ਕਰ ਰਹੇ ਸੀ, ਤੇ ਮੈਂ ਇੱਥੋਂ ਜਿਹੜਾ ਕਹਿ ਲੱਖੇ ਸਿਧਾਣੇ ਨਾਲ ਸੀਗਾ ਪ੍ਰਚਾਰ, ਤੇ ਮੈਂ ਕਿਹਾ ਵੀ ਜਿਸ ਦਿਨ ਮੈਂ ਘਰੇ ਹੋਇਆ ਤੇ ਉਹ ਰਾਤ ਮੈਂ ਕਾਫੀ ਰਾਤ ਬਾਦਲ ਪਿੰਡ ਹੀ ਰਹਿ ਗਿਆ ਸੀ ਲੰਬੀ ਦਾ, ਉੱਥੋਂ ਅਸੀਂ ਲੇਟ ਆਏ ਆ ਤੇ ਉਦੋਂ ਸੁੱਤੇ ਪਏ ਸੀ ਜਦੋਂ ਅੰਕਲ ਨੇ ਛਾਪਾ ਹੀ ਮਾਰਿਆ ਸਿੱਧਾ ਕਹਿਣ ਤੇ ਤੌਰ ਤੇ, ਇਹ ਕਹਿੰਦੇ ਆ ਜਾ ਬੱਲੀ ਹੁਣ ਕਾਬੂ ਆ ਗਿਆ। ਮੈਂ ਚਲੋ ਕੋਈ ਗੱਲ ਨਹੀਂ, ਆ ਗਏ ਤਾਂ ਕਾਬੂ ਬੈਠੇ ਆਪਾਂ। ਤੇ ਇਹ ਭਾਈ ਇਹ ਦਸ ਬਾਰਾਂ ਹਜ਼ਾਰ ਬੱਚੇ ਨੇ ਅੰਕਲ ਦੱਸ ਰਹੇ ਆ ਵੀ ਐਗਰੀਕਲਚਰ ਕੀਤੀ ਆ, ਉਹਨਾਂ ਦੀ ਵੀ ਉਹਨਾਂ ਨੂੰ ਵੀ ਬੇਨਤੀ ਆ ਭਾਈ ਕੱਲ੍ਹ ਨੂੰ ਨੌਕਰੀਆਂ ਲੈ ਕੇ ਤੁਸੀਂ ਭੁੱਲ ਨਾ ਜਾਇਆ ਕਰੋ। ਔਰ ਬਹੁਤ ਸਾਰੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੇ ਧਰਨੇ ਲਾਏ ਆ, ਇਹਨਾਂ ਨੂੰ ਨੌਕਰੀਆਂ ਮਿਲੀਆਂ, ਬਾਅਦ ਦੇ ਵਿੱਚ ਉਹ ਆਪਦਾ ਭੁੱਲ ਜਾਂਦੇ। ਜਿਹੜੇ ਨੌਕਰੀਆਂ ਨਹੀਂ ਲੱਗਦੇ ਉਹਨਾਂ ਦਾ ਸਾਥ ਦਿਆ ਕਰੋ, ਇਹ ਬੇਨਤੀ ਆ। ਤੇ ਇਹ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ ਅੱਗੇ ਤੋਂ ਇਹ ਜੇਕਰ ਤੁਸੀਂ ਅੱਜ ਚਾਹੋ ਤਾਂ ਅੱਗੇ ਤੋਂ ਆਪਣਾ ਪੈਸਾ ਖਰਾਬ ਹੋਣਾ ਬੰਦ ਹੋ ਜਾਊਗਾ। ਜਾਂ ਤਾਂ ਨੌਕਰੀ ਦਿਓ ਜਾਂ ਜਿੰਨੇ ਪੈਸੇ ਲੱਗੇ ਆ, ਚਾਹੇ ਵੀਹ ਲੱਖ ਲੱਗਿਆ, ਪੱਚੀ ਲੱਖ ਲੱਗਿਆ, ਰਹਿਣ ਦਾ ਖਰਚਾ, ਕਿਰਾਇਆ ਆਉਣ ਜਾਣ ਦਾ, ਔਰ ਜਿਹੜਾ ਉਹ ਜਾ ਕੇ ਮਿਲੇ ਆ ਮੰਤਰੀਆਂ ਨੂੰ ਉਹ ਕਿਰਾਇਆ, ਉਹ ਸਾਰੇ ਦਾ ਸਾਰਾ ਸਨੇ ਵਿਆਜ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਤੇ ਜੇਕਰ ਇਹ ਗੱਲ ਤੁਸੀਂ ਭਗਵੰਤ ਮਾਨ ਤੱਕ ਪਹੁੰਚਾਉਂਦੇ ਆ, ਸਰਕਾਰ ਤੱਕ ਪਹੁੰਚਾਉਂਦੇ ਆ, ਹਰ ਇੱਕ ਪੰਜਾਬ ਦੇ ਵਿਅਕਤੀ ਤੱਕ ਪਹੁੰਚਾਉਂਦੇ ਆ, ਤੇ ਮੈਂ ਕਹਿੰਦਾ ਕਿ ਵੇਖੋ ਲੋਕ ਬੜਾ ਗਲਤ ਮਲਤ ਵੀ ਕਹਿਣਗੇ, ਉਹਨਾਂ ਦੀ ਮਰਜ਼ੀ ਆ, ਪਰ ਮੈਂ ਕੋਈ ਗੱਲ ਗਲਤ ਨਹੀਂ ਕੀਤੀ। ਇਹ ਤੁਹਾਡੇ ਸਹਾਰੇ ਆ ਹੁਣ, ਤੇ ਤੁਸੀਂ ਜਾਗੋ, ਤੁਸੀਂ ਜਾਗੋਗੇ ਤਾਂ ਸਾਰਾ ਕੰਮ ਹੋਣਾ। ਕਿਸੇ ਸਰਕਾਰ ਦੇ ਕਹਿਣ ਤੇ ਕੋਈ ਵੀ ਐਵੇਂ ਨਾ ਜਿਹੜਾ ਕਹਿ ਲਓ ਆਪਦਾ ਲਕਸ਼ ਨਾ ਬਦਲਿਆ ਕਰੋ, ਆਪਦੀ ਲਾਈਨ ਨਾ ਬਦਲਿਆ ਕਰੋ। ਜੇ ਤੁਸੀਂ ਟੀਚਰ ਲੱਗਣਾ ਚਾਹੁੰਦੇ ਹੋ, ਟੀਚਰ ਹੀ ਲੱਗੋ, ਤੇ ਸਰਕਾਰ ਦੇ ਕਹਿਣ ਤੇ ਪੁਲਿਸ ਮਹਿਕਮੇ ਦੀ ਤਿਆਰੀ ਨਾ ਕਰਨ ਲੱਗ ਜਾਓ ਜੀ।